ਕਿ ਗਊ ਮਾਸਾਂ ਗਊ ਮਾਸ ਦੇ ਜਿਹੜੇ ਕੈਂਟਰ ਟਰੱਕ ਫੜੇ ਗਏ ਟਰੱਕ ਫੜੇ ਗਏ ਸੀਗੇ। ਮਤਲਬ ਕੌਣ ਹੈ ਲੋਕ ਜਿਹੜੇ Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ? ਕੌਣ ਹੈ? ਮੈਂ ਇੱਕ ਚੀਜ਼ ਕਹਿੰਦਾ, ਮੋਦੀ ਸਾਹਿਬ, ਅਸੀਂ ਤੁਹਾਡੀ ਸਰਕਾਰ ਬਣਾਈ ਸੀ ਵਿਸ਼ਵਾਸ ਤੇ। ਮਾਨ ਸਾਹਿਬ, ਅਸੀਂ ਤੁਹਾਡੀ ਸਰਕਾਰ ਬਣਾਈ ਸੀ ਵਿਸ਼ਵਾਸ ਤੇ Punjab 'ਚ, ਪਰ ਹਿੰਦੂਆਂ ਨਾਲ ਹਮੇਸ਼ਾ ਵਿਤਕਰਾ। ਦੇਖ ਲਓ ਹਿੰਦੂਆਂ ਨਾਲ ਕਿੱਦਾਂ। ਦੇਖੋ, ਗਊ ਵੰਸ਼, ਬਛੜਾ ਗਊ ਦਾ ਛੋਟਾ ਜਿਹਾ, ਜਿਹਨੂੰ ਦੇਖ ਕੇ ਅੱਜ ਆਤਮਾ ਵੀ ਸਾਡੀ ਕੰਬ ਰਹੀ ਹੈ, ਰੋ ਰਹੀ ਹੈ। ਔਰ ਮੈਂ ਕਹਿੰਦਾ ਕਿ ਹਿੰਦੂ ਸਮਾਜ ਅੱਜ ਘਰਾਂ 'ਚ ਚੁੱਪ ਹੈ। ਚੁੱਪ ਕਿਉਂ ਬੈਠਾ ਹੈ? ਇਸ ਚੀਜ਼ ਦਾ ਸਵਾਲ, ਟੰਡਾ ਸਾਹਿਬ, ਬੜਾ ਵੱਡਾ ਸਵਾਲ।
ਬਿਲਕੁਲ।
ਹਾਂਜੀ
ਪਹਿਲੇ ਪਿਛਲੇ ਪਰਸੋਂ ਅਜੇ ਅ, ਰਘੂ ਅ, ਰਘੁਨਾਥ ਚੌਂਕੀ ਹੈ ਨਹਿਰ ਦੇ ਉੱਤੇ, ਉੱਥੇ ਫੜਿਆ ਡੇਢ ਕੁਇੰਟਲ ਗਊ ਮਾਸ। ਉਸ ਤੋਂ ਤਿੰਨ ਦਿਨ ਪਹਿਲਾਂ ਮੋਤੀ ਨਗਰ ਥਾਣੇ ਫੜਿਆ ਵਾ।
ਹਾਂਜੀ, ਮੇਰੇ ਬਣਾਏ ਵਿੱਚ।
ਤੇ ਹੁਣ ਅੱਜ ਫਿਰ ਈਡਬਲਯੂਐਸ ਕਲੋਨੀ ਤਾਜ ਰੋਡ ਤੇ ਫਿਰ ਆਹ ਗਊ ਵੰਸ਼ ਦਾ ਤਾਜ਼ਾ ਬੱਚਾ ਵੱਢ ਕੇ ਸੁੱਟਿਆ ਪਿਆ ਸੀਗਾ, ਇਹ ਹੁਣ ਚੱਕ ਕੇ ਲਿਆਏ ਆ। ਇੱਧਰ ਇੱਕ ਪਾਸੇ ਅਸੀਂ ਮੰਦਰ ਤਿਆਰੀਆਂ ਕਰ ਰਹੇ ਸੀ, ਇੱਕ ਪਾਸੇ ਫੋਨ ਆਇਆ ਕਿ ਗਊ ਵੰਸ਼ ਨੂੰ ਵੱਢ ਕੇ ਸੁੱਟ ਦਿੱਤਾ ਵਾ। ਦਿਲ ਬਹੁਤ ਦੁਖੀ ਆ। ਆਹ ਤਾਂ ਮੈਂ ਬੜਾ ਪਰੇਸ਼ਾਨ ਹਾਂ। ਮੈਂ ਜ਼ਿੰਦਗੀ 'ਚ ਸਿਰਫ ਗਊ ਸੇਵਾ ਹੀ ਕੀਤੀ ਹੈ, ਪਤਾ ਦਿਲ ਦੁੱਖ ਰਿਹਾ, ਮੈਂ ਕਿਹੜੇ ਤਿਉਹਾਰ ਮਨਾਵਾਂ ਆਪਣੇ ਘਰ ਦੇ।
ਹਰ ਜਿਹੜੇ ਗਊ ਨੂੰ ਪ੍ਰੇਮ ਕਰਦੇ ਨੇ, ਦੇਖਣ ਵਾਲੀ ਸੋਚਣ ਵਾਲੀ ਗੱਲ ਹੈ, ਕਿੱਦਾਂ ਮਰਡਰ ਕਰ ਜਾਂਦੇ ਨੇ, ਕਿੱਦਾਂ ਕਤਲ ਕਰ ਦਿੰਦੇ ਨੇ। ਸਰਕਾਰਾਂ ਫੇਲ ਨੇ, ਸਰਕਾਰਾਂ ਹਿੰਦੂਆਂ ਦੇ ਧਾਰਮਿਕ ਮੁੱਦਿਆਂ ਨੂੰ ਲੈ ਕੇ ਬਿਲਕੁਲ ਨਹੀਂ ਸੋਚ ਰਹੀਆਂ, ਬਿਲਕੁਲ ਫੇਲ ਨੇ। ਗਊ ਮਾਂ ਦਾ ਕਤਲ ਹੋ ਰਿਹਾ, ਫਿਰ ਵੀ ਸਰਕਾਰਾਂ ਚੁੱਪ ਨੇ। ਇਹਦਾ ਜਵਾਬ ਜਨਤਾ ਇਹਨਾਂ ਕੋਲ ਮੰਗੇਗੀ, ਜਲਦ ਮੰਗੇਗੀ। ਜੈ ਗਊ ਮਾਂ। ਜਿੱਥੇ ਸਾਰਾ ਦੇਸ਼ ਪ੍ਰਭੂ ਸ਼੍ਰੀ ਰਾਮ ਜੀ ਦੇ ਰੰਗ 'ਚ ਰਲਿਆ ਹੋਇਆ, ਰੰਗਿਆ ਹੋਇਆ ਇਸ ਟਾਈਮ, ਉੱਥੇ ਕੁਝ ਤਥਾਕਥਿਤ ਲੋਕਾਂ ਦੁਆਰਾ ਗਊ ਦਾ ਕਤਲ ਕਰਕੇ ਉਹਨੂੰ ਪਾਰਕ ਸੁੱਟ ਦਿੱਤਾ ਜਾਂਦਾ। ਬਿਲਕੁਲ ਇਸ ਤੱਕ ਕਹਾਂਗੇ ਸਾਜ਼ਿਸ਼ ਰਚੀ ਜਾ ਰਹੀ ਹੈ। ਬਿਲਕੁਲ ਕਹਾਂਗੇ Punjab ਦਾ ਮਾਹੌਲ ਖਰਾਬ ਕਰਨ ਲਈ ਸਾਜ਼ਿਸ਼ ਰਚੀ ਜਾ ਰਹੀ ਹੈ। ਜਿੱਥੇ ਸਾਰਾ ਦੇਸ਼ ਪ੍ਰਭੂ ਸ਼੍ਰੀ ਰਾਮ ਜੀ ਦਾ ਜੈ ਘੋਸ਼ ਲਗਾ ਰਿਹਾ ਹੈ, ਪ੍ਰਭੂ ਸ਼੍ਰੀ ਰਾਮ ਜੀ ਦੇ ਰੰਗ 'ਚ ਰਲਿਆ ਹੋਇਆ, ਉੱਥੇ ਕੁਝ ਤਥਾਕਥਿਤ ਲੋਕਾਂ ਦੁਆਰਾ ਪ੍ਰਭੂ ਗਊ ਮਾਂ ਦਾ ਸਿਰ ਕੱਟ ਕੇ ਪਾਰਕ ਸੁੱਟ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਨੂੰ ਅਸੀਂ ਲੋਕ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਕਿਉਂ ਲੜਾਈ ਠੀਕ ਹੈ?
ਦੇਖੋ, ਇੱਕ ਤਰਫ ਦੇਸ਼ ਦੇ ਵਿੱਚ ਸਾਡੇ ਕਿੱਦਾਂ ਹੀ ਖੁਸ਼ਹਾਲੀ ਦੇ ਦਿਨ ਆ ਰਹੇ ਨੇ ਕਿ ਬਾਈ ਜਨਵਰੀ ਭਗਵਾਨ ਸ਼੍ਰੀ ਰਾਮਚੰਦਰ ਜੀ ਅਯੋਧਿਆ ਜੀ ਦੇ ਪ੍ਰਭੂ ਮੇਰੇ ਆ ਰਹੇ ਨੇ, ਤੇ ਇੱਕ ਤਰਫ Punjab ਦੇ ਲੁਧਿਆਣਾ ਦੀ ਧਰਤੀ 'ਚ ਦੇਖੋ ਕਿ ਸ਼ਰੇਆਮ ਸ਼ਰੇਆਮ
ਦੇਖਿਆ ਕਿ ਨਹੀਂ ਦੇਖਿਆ?
ਮੁੰਡੇ ਦੇਖਿਆ ਆਪਣੇ
ਜਿਹੜਾ ਕਿ ਗਊ ਮਾਤਾ ਦਾ ਕਤਲ, ਗਊ ਮਾਤਾ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ਾਂ ਸ਼ਰੇਆਮ ਰਚੀਆਂ ਜਾ ਰਹੀਆਂ।
ਪਰਸੋਂ ਫੜਿਆ ਸੀ, ਪਰਸੋਂ ਦੁਪਹਿਰੇ ਫੜਿਆ।
ਤੁਸੀਂ ਪਿਛਲੇ ਦਿਨੀ ਦੇਖਿਆ ਕਿ ਫਗਵਾੜਾ ਦੀ ਧਰਤੀ ਤੇ।
ਮੈਂ ਦਰਸ਼ਨ ਰਾਣਾ, ਸੰਯੁਕਤ ਗਊ ਰਕਸ਼ਾ ਦਲ ਤੋਂ। ਜਿੱਦਾਂ ਕਿ ਅੱਜ ਜਿਹੜਾ ਇਹ ਕਾਂਡ ਹੋਇਆ ਹੈ, ਜਿਹਨੂੰ ਕਹੀਏ ਕਿ ਅੱਜ ਨਾ ਸਾਡਾ ਮਨ ਬੜਾ ਰੋਂਦਾ ਪਿਆ, ਉਹਦਾ ਕਾਰਨ ਕੀ ਹੈ? ਇੱਕ ਪਾਸੇ ਅਸੀਂ ਤਿਆਰੀਆਂ ਕਰਦੇ ਪਏ ਹਾਂ ਬਾਈ ਤਰੀਕ ਦੀ, ਇੱਕ ਦੀਵਾਲੀ ਪਰਵ, ਇੱਕ ਤਰ੍ਹਾਂ ਸਾਡੇ ਸ੍ਰੀ ਰਾਮ ਜੀ ਜਿਹੜਾ ਪ੍ਰਤਿਸ਼ਠਾ ਸਮਾਰੋਹ ਰੱਖਿਆ ਗਿਆ ਹੈ ਔਰ ਦੂਜੇ ਪਾਸੇ ਐਡਾ ਮੰਦਭਾਗੀ ਘਟਨਾ, ਇੱਕ ਛੋਟਾ ਜਿਹਾ ਬੱਚਾ ਗਊ ਮਾਂਸ ਜਿਹਦਾ ਸਿਰ ਕੱਟ ਕੇ, ਦੋ ਤਿੰਨ ਦਿਨ ਦਾ ਸਿਰ ਕੱਟ ਕੇ ਉਹਨੂੰ ਪਾਰਕ ਦੇ ਵਿੱਚ ਸੁੱਟਤਾ। ਉਸ ਤੋਂ ਬਾਅਦ ਸਾਨੂੰ ਅੱਜ ਬਹੁਤ ਆਇਤ ਹੈ, ਕਿਉਂਕਿ ਇਹ ਪਹਿਲੀ ਵਾਰ ਨਹੀਂ, ਇਸ ਹਫਤੇ ਦੇ ਵਿੱਚ ਇਸ ਤੋਂ ਪਹਿਲਾਂ ਵੀ ਤਿੰਨ ਦਿਨ ਪਹਿਲਾਂ ਨਹਿਰ ਦੇ ਕੋਲ ਇੱਥੇ ਲੁਧਿਆਣੇ 'ਚ ਹੀ ਤਕਰੀਬਨ ਕਾਫੀ ਮਾਤਰਾ 'ਚ ਗਊ ਮਾਸ ਪਹਿਲਾਂ ਹੀ ਫੜਿਆ, ਉਸ ਤੋਂ ਪਹਿਲਾਂ ਇੱਕ ਗੱਡੀ ਗਊ ਮਾਸ ਦੀ ਫੜੀ ਹੈ। ਕੀ ਲੋਕ ਇਹ ਲੋਕਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਵੀ ਇਹ ਆਨਸਰ ਹੈ ਜਿਹੜਾ Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹੈ, ਉਹਨਾਂ ਤੇ ਕਾਰਵਾਈ ਹੋਵੇ ਔਰ ਜਿਹੜਾ ਜਿਸ ਵੀ ਬੰਦੇ ਨੇ ਆਹ ਸਰ ਕੱਟ ਕੇ ਅੱਜ ਇਸ ਤਰੀਕੇ ਨਾਲ ਉੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਤਲਾਸ਼ ਕਰਕੇ ਉਹ 'ਤੇ ਪਰਚਾ ਦਰਜ ਕਰਕੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ, ਕਿਉਂਕਿ ਇੱਕ ਤਰ੍ਹਾਂ ਉਹਨੇ ਸਿਰਫ ਇੱਕ ਬੱਚੇ ਦਾ ਜਾਂ ਇੱਕ ਗਊ ਵੰਸ਼ ਦਾ ਕਤਲ ਨਹੀਂ ਕੀਤਾ, ਉਹਨੇ ਪੂਰੇ ਹਿੰਦੂ ਸਮਾਜ ਦਾ ਇੱਕ ਕਤਲ ਕੀਤਾ ਹੈ ਔਰ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਤੁਸੀਂ ਦੇਖੋ, ਫਗਵਾੜੇ ਐਡਾ ਕਾਂਡ ਹੋ ਗਿਆ, ਉਹਨੇ ਬੇਅਦਬੀ ਕੀਤੀ ਨਹੀਂ, ਉਹਨੂੰ ਜਾ ਕੇ ਮਾਰਤਾ।